ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਭੈਣ ਭਰਾ ਕਿਵੇਂ ਹੋ? ਸਾਰੇ ਰਾਜੀ ਖੁਸ਼ੀ ਹੋਵੋਗੇ ਆਪੋ ਆਪਣੇ ਘਰੇ। ਅਸੀਂ ਬਹੁਤ ਵਧੀਆ ਹਾਂ। ਅੱਜ ਸੀਗਾ ਸੰਡੇ ਜੀ। ਅਸੀਂ ਕੰਮ ਧੰਦਾ ਕਰਕੇ ਬੱਚਿਆਂ ਨੇ ਕੇਸੀ ਨਹਾ ਕੇ ਕਹਿੰਦੇ ਅੱਜ ਕੁਛ ਖਾਣ ਨੂੰ ਬਣਾ ਕੇ ਦੇ। ਕਹਿੰਦੇ ਛੁੱਟੀ ਹੁੰਦੀ ਆ ਉਹਦੇ ਬੱਚੇ ਕੁਛ ਨਾ ਕੁਛ ਖਾਣ ਨੂੰ ਤਾਂ ਮੰਗਦੇ ਰਹਿੰਦੇ ਨੇਗੇ। ਕਹਿੰਦੇ ਅੱਜ ਕੁਛ ਖਾਣ ਨੂੰ ਬਣਾ ਕੇ ਦਿਓ, ਭੁੱਖ ਲੱਗੀ ਹੈ ਕਹਿੰਦੇ ਸਾਨੂੰ। ਅਸੀਂ ਚੱਲ ਵੀ ਬਣਾ ਦਿੰਦੇ ਹਾਂ, ਹੋਰ ਤਾਂ ਕੁਛ ਬਣਾਉਣ ਨੂੰ ਹੈ ਨਹੀਂ ਸੀ। ਮੈਂ ਕਿਹਾ ਚੱਲ ਪਾਲਕ ਵੀ ਘਰੇ ਸੀ, ਆਲੂ ਵੀ ਹੁੰਦੇ ਹੀ ਘਰੇ ਆਪਣੇ, ਚੀਰ ਕੇ ਆਪਾਂ ਬਣਾ ਅਸੀਂ ਬਣਾ ਦਿੰਦੇ, ਚਲੋ ਪਕੌੜੇ ਬਣਾ ਦਿੰਦੇ, ਹੋਰ ਤਾਂ ਕੋਈ ਹੱਲ ਨਹੀਂ। ਕਹਿੰਦੇ ਕਹਿੰਦੇ ਪਕੌੜੇ ਖਾਵਾਂਗੇ ਅਸੀਂ। ਅਸੀਂ ਮੈਂ ਅੱਜ ਪਕੌੜੇ ਬਣਾ ਤੇ ਉਹਨਾਂ ਨੂੰ। ਕਹਿੰਦੇ ਦਾ ਮੰਮਾ ਛੇਤੀ ਛੇਤੀ ਬਣਾ ਕੇ ਦੇ ਹਨਾ। ਮੈਂ ਕਿਹਾ ਚੱਲ ਠੀਕ ਆ ਪੁੱਤ, ਬਣਾ ਦਿੰਦੇ ਪਕੌੜੇ ਆਪਾਂ ਹੁਣ। ਅਤੇ ਅਸੀਂ ਸਾਰਾ ਕੰਮ ਧੰਦਾ ਨਿਬੇੜ ਕੇ ਫਿਰ ਫਿਰ ਦੋ ਵਜੇ ਬਣਾ ਕੇ ਦਿੱਤੇ ਉਹਨਾਂ ਨੂੰ ਪਕੌੜੇ। ਕਹਿੰਦੇ ਵੀ ਹੁਣ ਅਸੀਂ ਖਾਣਾ ਕੁਛ, ਭੁੱਖ ਲੱਗਿਆ ਹੀ ਜ਼ਿਆਦੇ। ਛੁੱਟੀ ਵਾਲੇ ਨੇ ਬੱਚੇ ਪਤਾ ਨਹੀਂ ਇੰਦੇ ਕਿਤੇ ਕਹਿੰਦੇ ਖਾਣਾ ਖਾਣਾ ਹੀ ਕਰੀ ਜਾਂਦੇ ਰਹਿੰਦੇ ਹੈਗੇ, ਨਾਲੇ ਖਾਂਦੇ ਨਹੀਂ ਪੂਰਾ ਹੈਗੇ। ਚੱਲ ਮੰਮੀ ਸਾਡੀ ਕਹਿੰਦੀ ਚੱਲ ਬਣਾ ਦੇ, ਵਿਚਾਰੇ ਮੰਗੀ ਜਾਂਦੇ ਹੈਗੇ। ਮੈਂ ਚੱਲ ਠੀਕ ਆ ਮੰਮੀ, ਅਸੀਂ ਵੀ ਚੱਲ ਬਣਾ ਲੈਂਦੇ ਹੈਗੇ। ਅਸੀਂ ਬਣਾਈ ਜੀ ਪਾਲਕ ਚੀ ਲਿਆਂਦੀ ਤੋੜ ਕੇ, ਆਲੂ ਚੀਰੇ, ਗੰਢੇ ਚੀਰ ਕੇ, ਚੱਲ ਮੈਂ ਇਹਨਾਂ ਜੋਗਰੇ ਆਪਾਂ ਕੱਢ ਦਿੰਦੇ ਹੈਗੇ। ਅਸੀਂ ਫਿਰ ਬਣਾ ਤਰ ਬਣਾਉਣੇ ਲੱਗ ਗਏ। ਬਿੰਦ ਕੁ ਤੋਂ ਫਿਰ ਪਕੌੜੇ ਖਾ ਪੀ ਕੇ ਕਹਿੰਦੇ ਵੀ ਨਾਲੇ ਚਾਹ ਧਰ ਲਈ, ਨਾਲੇ ਪਕੌੜੇ ਬਣਾਉਣ ਲੱਗ ਗਏ ਆਪਾਂ। ਨਾਲੇ ਨਾਲ ਨਾਲ ਚਾਹ ਬਣ ਜੂ, ਚਾਹ ਪੀ ਲੈਣਗੇ, ਪਾਣੀ ਪੀ ਲੈਣਗੇ। ਹੁਣ ਮੌਸਮ ਦਾ ਫਰਕ ਆ, ਬੱਚਿਆਂ ਨਾਲ ਬਿਮਾਰ ਹੋ ਜਾਣਗੇ। ਨਾ ਖਾਧਾ ਪੀਤਾ ਹੋਰ ਪਾਣੀ ਪੀ ਲਿਆ ਵੀ ਨਾ ਚਾਹ ਪੀਤੀ। ਅਸੀਂ ਨਾਲ ਹੀ ਚਾਹ ਬਣਾ ਲਈ, ਨਾਲੇ ਹੁਣ ਪਕੌੜੇ ਖਾ ਲੈਣਗੇ। ਅਤੇ ਨਾਲ ਹੁਣ ਆਪਣੀ ਬਣ ਜੂਗੀ ਚਾਹ ਅਤੇ ਨਾਲੇ ਆਪਾਂ ਬਣਾ ਲਾਂਗੇ ਹੁਣ ਪਕੌੜੇ। ਜਿਹੜੇ ਸਾਡੇ ਭੈਣ ਭਰਾ ਚੈਨਲ 'ਤੇ ਪਹਿਲੀ ਵਾਰ ਆਏ ਆ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਹੋਰ ਦੱਸੋ ਭੈਣ ਭਰਾਵੋ, ਤੁਸੀਂ ਕਿਵੇਂ ਹੋ? ਦਿਨ ਵਾਲੇ ਛੋਟੇ ਹੁੰਦੇ ਨਹੀਂ ਕੰਮ ਨਿਬੜਦਾ ਕੋਈ, ਮਿੰਟ 'ਚ ਜੀ ਕੰਮ ਦਾ ਟਾਈਮ ਹੋ ਜਾਂਦਾ, ਸ਼ਾਮ ਦੇ ਦਾ ਸਵੇਰੇ ਕਰਦੇ ਹੈਗੇ। ਅਸੀਂ ਸਕੂਲ ਵਗ ਜਾਂਦੇ ਫਿਰ ਤਾਂ ਕੰਮ ਨਿਬੜ ਜਾਂਦਾ, ਜਦੋਂ ਘਰੇ ਹੁੰਦੇ ਆ ਫਿਰ ਤਾਂ ਜਮਾਂ ਨਹੀਂ ਨਿਬੜਦਾ ਬੱਚੇ ਘਰੇ ਹੋਣ। ਜਦੋਂ ਸਕੂਲ ਵਾਲੇ ਚਲੋ ਦੋ ਘੰਟੇ ਛੁੱਟੀ ਲੱਗਦੀ ਹੈ ਵੀ ਦਬਾ ਦਬ ਸਕੂਲ ਤਿਆਰ ਕਰਕੇ ਭੇਜੀਏ, ਫਿਰ ਔਖਾ ਹੋ ਜਾਂਦਾ ਇਕੱਲੇ ਜਾਣੇ ਨੂੰ ਤਾਂ।
ਅਸੀਂ ਚੱਲ ਦਬਾ ਦਬ ਬਣਾ ਕੇ ਬਣਾਈ। ਫਿਰ ਬੇਟਾ ਕਹਿੰਦਾ ਮੰਮਾ ਉੱਥੇ ਜਾਣਾ, ਬੂਟ ਦਵਾ ਕੇ ਲਿਆ। ਫਿਰ ਇਹਨੂੰ ਬੂਟ ਦਵਾਉਣ ਵਾਗੇ ਰਾਮੇ, ਤਾਂਹੀਓ ਅੱਜ ਵੀਡੀਓ ਬਣੀ ਨਹੀਂ ਹੈਗੀ। ਉਹ ਕਹਿੰਦਾ ਮੈਨੂੰ ਬੂਟ ਦਵਾ ਕੇ ਲਿਆਈ। ਮੈਂ ਕਿਹਾ ਚੱਲ ਕੋਈ ਨਹੀਂ ਪੁੱਤਰ, ਦਵਾ ਲਿਆਵਾਂਗੇ ਆਪਾਂ ਬੂਟ ਤੈਨੂੰ। ਚਲੋ ਜੀ, ਆਪਣੀ ਹੁਣ ਚਾਹ ਵੀ ਉਬਲ ਗਈ, ਕਿਉਂ ਅੱਜ ਰੇਹ ਸਿੱਟਦੇ ਸੀਗੇ, ਦਿਹਾੜੀਏ ਸੀਗੇ ਸਾਡੇ। ਦਿਹਾੜੀ ਤੁਹਾਨੂੰ ਪਤਾ ਹੀ, ਮੈਂ ਦੱਸਿਆ ਹੀ ਆ, ਵੱਧ ਵੱਧ ਹੀ ਹੁੰਦੇ ਆ ਹਮੇਸ਼ਾ, ਦੋ ਤਿੰਨ ਤਾਂ ਹਮੇਸ਼ਾ ਹੀ ਹੁੰਦੇ ਨੇਗੇ। ਫਿਰ ਸਾਡਾ ਸੀਰੀ ਵਗ ਗਿਆ ਬਠਿੰਡੇ, ਮਗਰ ਦੋ ਤਾਂ ਹੁੰਦੇ ਹੀ ਹੁੰਦੇ ਆ। ਅੱਜ ਰੇਹ ਸਿੱਟਦੇ ਸੀ, ਫਿਰ ਰੇਹ ਵਾਲੇ ਵੀ ਸੀਗੇ। ਫਿਰ ਉਹਨਾਂ ਨੇ ਵਿਚਾਰਿਆਂ ਨੇ ਦੁਪਹਿਰ ਦੀ ਰੋਟੀ ਖਾਧੀ ਆ ਕੇ। ਮੈਂ ਰੋਟੀ ਬਣਾਈ, ਅਸੀਂ ਰੋਟੀ ਖਾਵਾਂਗੇ। ਬੇਸ਼ੱਕ ਠੇਕੇ 'ਤੇ ਪਾਈ ਤਾਂ ਵੀ ਰੋਟੀ ਤਾਂ ਫਿਰ ਮੰਗ ਹੀ ਲਈ, ਫਿਰ ਦੇਣੀ ਤਾਂ ਪੈਂਦੀ ਹੈ। ਆਪਾਂ ਅਸੀਂ ਸਾਡਾ ਟੱਬਰ ਊਂ ਵੀ ਰੋਟੀ ਖਵਾਈ ਦਿੰਦੇ ਹਾਂ ਅਸੀਂ ਗਰੀਬ ਗਰੂਬੇ ਨੂੰ, ਆਦਤ ਹੀ ਹੈ ਸਾਡੀ ਸਾਰੇ ਟੱਬਰ ਦੀ। ਫਿਰ ਬੇਟਾ ਕਹਿੰਦਾ ਮੰਮਾ ਤਿੰਨ ਵਜੇ, ਫਿਰ ਅਸੀਂ ਗਏ ਰਾਮੇ ਦੇ ਸ਼ਹਿਰ ਗਏ, ਬੂਟ ਦਵਾ ਕੇ ਲਿਆਈ ਉਹਨੂੰ। ਇੱਕ ਮੈਂ ਤੁਹਾਨੂੰ ਹੋਰ ਚੀਜ਼ ਦੱਸਦੀ ਹਾਂ, ਸਾਡੇ ਨਾ ਖਰਗੋਸ਼ ਰੱਖਿਆ ਹੋਇਆ ਸਾਡੇ ਡੌਗੀ ਦਾ ਅਤੇ ਖਰਗੋ ਖਰਗੋਸ਼ ਦਾ, ਨਾਲੇ ਤੁਹਾਡਾ ਦੇਸੀ ਜਿਹਾ ਕੁੱਤਾ ਅਤੇ ਮੋਹ ਬਾਹਲਾ ਮੋਹ ਪ੍ਰੇਮ ਆ, ਇਕੱਠੇ ਹੋ ਕੇ ਪੈਂਦੇ ਹੈ, ਬਾਹਲੀ ਸਪਾ ਚੌੜ ਵੀ ਬਾਹਲਾ ਜ਼ਿਆਦਾ ਹੀ ਕਰਦੇ ਆ ਦੋਨੇ। ਸੁੱਤੇ ਪਿਆ ਹਨ ਘੋੜੀ ਕੋਲੇ ਮਸਤ। ਅੱਜ ਧੁੱਪੇ ਘੋੜੀ ਬੰਨੀ ਸੀ, ਦੂਜੇ ਨੇ ਕੱਢੀਆਂ ਨਹੀਂ, ਵੱਡੀ ਕੱਢੀ ਸੀਗੀ। ਦੋਨੋਂ ਉਹਦੇ ਪਿੱਛੇ ਹੋਇਆ ਪਿਆ, ਉਹ ਪਿਆ ਨਾਲ ਲੱਗਿਆ। ਬਾਹਲਾ ਮੋਹ ਪ੍ਰੇਮ ਆ ਨਾ, ਜਮਾਂ ਨਹੀਂ ਇਹਨੂੰ ਕੁਛ ਕਹਿੰਦਾ ਹੈਗਾ। ਇਹਦੇ ਨਾਲ ਲੱਗ ਕੇ ਬੈਠੂ ਸੀ, ਅੰਦਰ ਬੰਨਾਂਗੇ ਤਾਂ ਵੀ ਇਹਦੇ ਕੋਲ ਜਾਊਗਾ, ਜੇ ਅਸੀਂ ਬਾਹਰ ਬੰਨ੍ਹਦੇ ਹਾਂ ਤਾਂ ਵੀ ਇਹਦੇ ਕੋਲੇ ਬੈਠੂਗਾ, ਜੇ ਖੁੱਲ੍ਹਾ ਛੱਡਦੇ ਹਾਂ ਤਾਂ ਵੀ ਵਾਧੂ ਖੇਡਦੇ ਆ ਦੋਨੇ। ਜ਼ਿਆਦਾ ਹੀ ਮੋਹ ਪ੍ਰੇਮ ਆ ਇਹਨਾਂ ਦਾ ਵਿੱਚ ਦੀ, ਮਿੰਟ ਨਹੀਂ ਵਸਾਹ ਕਰਦੀ ਹੈਗੀ। ਹੁਣ ਧੁੱਪ ਸੇਕ ਰਿਹਾ ਦੋਨੇ, ਉਹਨੂੰ ਪਤਾ ਲੱਗ ਗਿਆ। ਚਲੋ ਜੀ, ਵੀਡੀਓ ਵਧੀਆ ਲੱਗੀ ਲਾਈਕ।